ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਹੈਗਾ ਆਪਣਾ ਜਨਮ ਦਿਨ ਤੇ ਆਪਾਂ ਲੱਗੇ ਆ ਜਨਮ ਦਿਨ ਦੀ ਪਾਰਟੀ ਕਰਨ। ਤੇ ਆਪਣੇ ਯਾਰ ਬੇਲੀ ਆ ਰਹੇ ਆ ਸਾਰੇ ਜਿੰਨੇ ਵੀ ਰੋਪੜ, ਮੋਹਾਲੀ ਤੇ ਲੁਧਿਆਣੇ ਵਾਲੇ। ਤੇ ਇਹ ਹੈਗਾ ਆਪਣੇ ਪਿੰਡ ਦਾ ਵਿਊ ਉੱਪਰ ਤੋਂ। ਤੇ ਸਾਰੇ ਆਪਾਂ ਚਿਕਨ ਚੁਕਨ ਬਣਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਮੋਟਰ 'ਤੇ ਤੇ ਰੱਖਦੇ ਹਾਂ ਸਮਾਨ ਸਾਰਾ, ਕੱਢਦੇ ਹਾਂ ਗੱਡੀਆਂ। ਚਲੋ।
ਹਾਂ ਵੀ ਚੋਬਰੋ, ਕੀ ਮਾਹੌਲ ਆ?
ਹਾਂਜੀ, ਕੀ ਮਾਹੌਲ ਚਾਲ ਹੈ? ਕਹਿੰਦੇ ਹੈਪੀ ਬਰਥਡੇ। ਉਹ ਦੇਖ।
ਚੱਲ ਰਿਹਾ ਚੱਲ, ਕੰਮ ਤਾਂ ਸ਼ੁਰੂ ਹੋ ਗਿਆ। ਦੇਖਦੇ ਆ ਕੀ ਬਣਦਾ। ਹੁਣ ਚੱਲੇ ਆ ਮੋਟਰ ਤੇ ਨੂੰ ਅਸੀਂ, ਮੋਟਰ ਤੇ ਲਾਉਣੀ ਆ ਮਹਿਫਲ। ਯਾਰ ਬੇਲੀ ਆ ਰਹੇ ਨੇ। ਚੌੜੇ ਟਾਇਰਾਂ ਦੇ ਨਤੀਜੇ। ਮਨਜੋਤ ਦਿਆਲ ਖੜਦਾ ਨਹੀਂ ਹੈਗਾ ਇਹ ਵੀ, ਸਾਨੂੰ ਵੀ ਕਹਿੰਦਾ ਵੀ ਪਵਾ ਲਓ, ਲਾਏ ਪਵਾ ਲਓ। ਬਹੁਤ ਔਖੀ ਆ ਧੋਣੀ ਗੱਡੀ, ਕਾਲੀ ਗੱਡੀ ਦਾ ਬਹੁਤ ਸਿਆਪਾ ਪੈਂਦਾ। ਲੈ ਟਾਇਰ ਦੇਖੋ, ਇਹ 'ਚ ਦੀਣੇ ਨਹੀਂ ਹੈਗੇ ਮਨਜੋਤ ਵਾਲੇ। ਭਰ ਕੇ ਬਣਾਉਣੇ। ਹਾਂ ਵੀ ਚੋਬਰਾ, ਕੀ ਕਹਿੰਦੇ ਨੇ ਟਾਇਰ ਫਿਰ?
ਸਤਿ ਸ਼੍ਰੀ ਅਕਾਲ ਜੀ, ਕੈਸੇ ਹੋ? ਟਾਇਰ ਕਹਿੰਦੇ ਆ ਭਾਈ ਚਲਾਨ ਹੋਊਗਾ, ਅਸੀਂ ਲੈ ਕੇ ਜਾਣੀ ਆ ਕਿਤੇ।
ਸਕਾਰਪੀਓ ਐਨ ਦਾ ਇਹ ਚਲਾਨ ਕਰਾ ਕੇ ਆਇਆ ਦਿੱਲੀ, ਕਹਿੰਦਾ ਜਾਂਦੀ ਨਹੀਂ। ਇਹਨੇ ਰੌਕਸ 'ਚ ਪੂਰਾ ਜ਼ੋਰ ਲਾਇਆ ਵੀ ਹਾਂ ਟਾਇਰ ਚੌੜੇ ਪਵਾ ਦਿਓ।
ਚੌੜੇ ਨਹੀਂ, ਅਲੋਏ।
ਅਲੋਏ ਪਾਉਂਦੇ ਟਾਇਰ ਬਾਹਰ ਆ ਜਾਣੇ ਸੀ।
ਨਹੀਂ।
ਉੱਦਣ ਅਸੀਂ ਪਰਸੋਂ ਆਏ ਆ ਏਅਰਪੋਰਟ ਤੇ, ਨਹੀਂ ਚੱਕਰ ਪੈ ਗਿਆ ਸੀ ਸਾਡਾ, ਨਹੀਂ ਸਾਨੂੰ ਉੱਥੇ 2000 ਤਾਂ ਦੇਣਾ ਹੀ ਪੈਣਾ ਸੀਗਾ। ਵੈਸੇ ਟਾਇਰ ਚੌੜੇ ਪਾਏ ਹੋਏ ਨੇ, ਲਾਏ ਨਾਲ ਦੇ ਨੇ ਗੱਡੀ ਦੇ, ਪਰ ਬਾਹਰ ਨਹੀਂ ਹੈਗੇ, ਜਾਣੀ ਬਰਾਬਰ ਜੇ ਨੇ। ਪੁੱਛਦਾ ਸੀ ਪੁਲਿਸ ਵਾਲੇ ਨੇ ਹੱਥ ਜ਼ਰੂਰ ਮਾਰਿਆ, ਅਸੀਂ ਕਿਹਾ ਓਰੀਜਨਲ ਨੇ, ਲਾਇਸੈਂਸ ਚੈੱਕ ਕਰਕੇ ਛੱਡਤਾ।
ਮੰਨ ਗਏ, ਮੰਨ ਗਏ,
ਆਹ ਲੈ ਦਿਓਲ ਸਾਹਿਬ ਦੀ ਸੁਣ ਲਓ। ਹਾਂਜੀ,
ਉਹ ਮੰਨ ਗਏ। ਉਹ ਕਹਿੰਦੇ ਵੀ ਠੀਕ ਹੈ ਜੇ ਤੁਸੀਂ, ਉਹ ਕਹਿੰਦਾ ਰੀਲ ਵਾਲਾ ਕਹਿੰਦਾ ਫਿਰ ਗੱਲੇ ਖਤਮ ਹੋ ਗਈ। ਠੀਕ ਨਹੀਂ ਜੀ? ਚਲੋ
ਪਰ ਉਹਨੇ ਕੁਛ ਨਹੀਂ ਕਿਹਾ, ਹੋਰ ਕੋਈ ਗੱਲ ਨਹੀਂ ਕੀਤੀ, ਪਰ ਉਹਨੂੰ ਡਾਊਟ ਹੋਇਆ ਵੀ ਟਾਇਰ, ਹਾਂ ਉਹਨੂੰ ਸਮਝ ਹੀ ਨਹੀਂ ਲੱਗੀ ਹੈਗੀ।
ਉਹ ਫਿਰ ਜੇ ਕੋਈ ਬਾਹਲਾ ਸਿਆਣਾ ਹੁੰਦਾ ਨਵੀਂ ਉਮਰ ਦਾ
ਉਹਨੇ ਕਿਹਾ ਵੀ
ਵੀ ਅੰਦਰ ਵੀ ਨੇ ਅਲਾਏ ਵੀ ਕੰਪਨੀ ਵਾਲੇ ਨੇ, ਵੀ ਟਾਇਰ ਗਲਤ ਲਾਏ ਨੇ।
ਲਾਏ ਉਹਨੇ ਵੀ ਟਾਇਰ ਪਰ ਬਾਹਰ ਜੇ ਲੱਗ ਰਹੇ। ਹਾਂ,
ਆ ਆ ਗਿਆ ਬਰਥਡੇ ਬੋਏ।
ਉਹ ਟਰੈਕਟਰ ਤੇ ਸਮਾਨ ਲੈ ਕੇ ਚੱਲੇ ਆ, ਚਿਕਨ ਚੁਕਨ ਬਣਾ ਲਿਆ, ਚੱਲੂ ਹੁਣ ਸਿਸਟਮ। ਕੀ ਕਹਿੰਦਾ ਅਮਨਾ ਫਿਰ? ਅਮਨਾ ਡਾਊਨ,
ਉਹ ਗੱਡੀ ਅੱਗੇ ਕਰ ਲੈ, ਮਾੜਾ ਸਮਾਨ ਰੱਖ ਲਈਏ।
ਵਿੱਕੀ ਡਾਊਨ।
ਹਾਂਜੀ।
ਇਹਨੇ ਬਣਾਇਆ ਚਿਕਨ ਭਾਈ ਮੁੰਡਿਆਂ ਨੇ। ਲਓ ਵੀ ਮਿੱਤਰੋ, ਚੱਲੇ ਆਪਾਂ ਮੋਟਰ ਵੱਲ ਨੂੰ ਤੇ ਬਲੌਗ ਦੇਖਦੇ ਆ ਕਿੱਦਾਂ ਸ਼ੂਟ ਹੁੰਦਾ, ਬਣਾਉਣਾ ਤਾਂ ਆਉਂਦਾ ਨਹੀਂ ਹੈਗਾ, ਪਰ ਹਰਮਿੰਦਰ ਆਪੇ ਐਡੀਟਿੰਗ ਕਰੀ ਜਾਊਗਾ, ਪਰ ਆਪਾਂ ਸ਼ੂਟ ਕਰੀ ਜਾ ਰਹੇ ਹਾਂ ਵੀਡੀਓ। ਤੇ ਸੱਜਣ ਬੇਲੀ ਆ ਰਹੇ ਨੇ ਆਪਣੇ, ਅੱਜ ਮੋਟਰ ਤੇ ਬਹਿਣਾ, ਆਪਣੇ ਹਰਮਿੰਦਰ ਦਾ ਜਨਮ ਦਿਨ ਅੱਜ, ਤੇ ਕਰਾਂਗੇ ਚੱਲ ਪਾਰਟੀ ਚੱਲੂਗੀ ਅੱਜ ਪੂਰੀ। ਬਾਕੀ ਜਿਹੜੇ ਸੱਜਣ ਪਹੁੰਚੇ ਹੋਏ ਨੇ ਨਾਲੇ ਨੇ ਭਰਾ ਆਪਣੇ, ਤੇ ਪੂਰਾ ਕੰਮ ਓਕੇ ਆ ਆਪਣਾ ਤਾਂ ਚੱਲ ਰਿਹਾ ਚੱਲ ਮੋਡ ਹੁਣ ਔਨ ਆਪਣਾ ਪੂਰਾ ਐਨ ਓਕੇ ਆ ਕੰਮ। ਲਓ ਵੀ ਡਰੋਨ ਦਾ ਸ਼ਾਟ ਲੈਣ ਲੱਗੇ ਆ ਹੁਣ, ਸਾਰਾ ਸੈਟਅਪ ਲੈ ਕੇ ਆਇਆ ਹਰਮਿੰਦਰ ਬਾਹਰੋਂ, ਕਹਿੰਦਾ ਬਲੌਗ ਬਣਾਇਆ ਕਰਨੇ ਆ ਕਹਿੰਦਾ, ਪਰ ਇਹਦੇ ਕੋਲ ਟਾਈਮ ਹੈ ਨਹੀਂ ਬਲੌਗ ਬਣਾਉਣ ਦਾ। ਰਿਕਾਰਡ ਬਹੁਤ ਕਰ ਲਏ ਨੇ ਪਰ ਐਡੀਟਿੰਗ ਦਾ ਟਾਈਮ ਨਹੀਂ। ਲਓ ਵੀ ਡਰੋਨ ਚਾੜ ਲਿਆ ਘਰੇ, ਗੱਡੀਆਂ ਨਿਕਲਣ ਲੱਗੀਆਂ, ਸ਼ਾਟ ਲੈਣ ਲੱਗੇ ਆ।
ਚੱਲ ਕੇ ਹੋਰ ਮਾਰ।
ਤੇ ਜਨਮ ਦਿਨ ਅੱਜ ਫਿਰ ਤੇਰਾ।
ਵਧੀਆ ਮਾਹੌਲ ਹੈ, ਇਹੋ ਜਿਹੀ ਗੱਲ ਨਹੀਂ, ਇੱਕ ਨੰਬਰ 'ਤੇ ਆ ਮਾਹੌਲ ਪੂਰਾ।
ਹਾਂ, ਆਨੰਦ ਆਇਆ ਪਿਆ ਪੂਰਾ, ਪੂਰਾ ਆਨੰਦ ਆਇਆ ਪਿਆ, ਚੱਲ ਰਿਹਾ ਪੂਰਾ ਚਿੱਲ। ਹੁਣ ਬਹਿ ਜਾਣਾ, ਗਾਹਾਂ ਵੀ ਬਲੌਗ ਸ਼ੂਟ ਕਰਾਂਗੇ। ਥੋੜ੍ਹਾ ਜਿਹਾ ਤੁਹਾਨੂੰ ਪਤਾ ਫਿਰ ਜਦ ਵੀਡੀਓ ਬਣਾਉਂਦੇ ਨਾ ਥੋੜ੍ਹਾ ਜਿਹਾ ਚੱਲ ਆਏ ਆ, ਕਿਹੜਾ ਸਟੋਰੀ ਪਾ ਰਹੀ ਆ, ਕੱਲ੍ਹ ਨੂੰ ਐਡੀਟਿੰਗ ਹੋਣੀ ਆ ਇਹਦੀ। ਤੇ ਚੀਜ਼ ਘੈਂਟ ਆ।
ਚੱਲਦੀ ਉਹ ਆ, ਚੱਲ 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 ਚੱਲ।
ਘਰੋਂ ਚਾੜਿਆ ਸੀਗਾ, ਗੱਡੀਆਂ ਦੇ ਨਾਲ ਨਾਲ ਆਈ ਗਿਆ। 2 ਕਿਲੋਮੀਟਰ ਆਇਆ ਪਰ ਜ਼ਿਆਦਾ ਦੂਰ ਨਹੀਂ, ਪਰ ਆਏ ਆਰਾਮ ਨਾਲ ਆ। ਬੈਕਅਪ ਵਧੀਆ ਡਰੋਨ ਦਾ।
ਆਇਆ ਉੱਥੇ ਲਿਆ, ਉੱਥੇ ਲਿਆ ਗੱਡੀ।
ਹਾਂਜੀ ਆਜੋ ਜੀ, Welcome welcome ਤੁਹਾਡਾ, ਆਜੋ ਮਿੱਤਰੋ।
ਉਹ ਉੱਥੇ ਮੋਟਰ ਕੋਲੇ। ਹਾਂਜੀ
ਹਾਂਜੀ ਕੀ ਮਾਹੌਲ ਆ? ਗੱਡੀ ਲਵੇੜੀ ਜਾਂਦੀ,
ਮਾਹੌਲ ਘੈਂਟ ਬਾਈ, ਲਿਬੜਦੀ ਆ, ਲਪੇਟਦਾ ਕਾਹਨੂੰ ਆ,
ਲਿਬੜਦੀ ਤਾਂ ਨਹੀਂ। ਜਾਂ ਤੁਸੀਂ ਹੁਣ 22 ਇੰਚ ਪਾਉਣੇ ਆ, 22 ਆ ਕਿ 24 ਨੇ?
ਬਾਈ।
22 ਇੰਚ ਪਾਉਣੇ ਆ ਐਡੇ ਐਡੇ।
ਮੈਂ ਨਹੀਂ ਕੋਲ।
ਲਓ ਜੀ ਗੱਡੀ ਆ ਗਈ ਆਪਣੇ ਸੱਜਣ ਦੀ। ਇਹਦਾ ਚੱਕਰ ਇਹ ਆ ਵੀ ਬਸ ਇਹਦਾ ਇਨਵਰਟਰ ਯੂਜ਼ ਕਰਨਾ ਆਪਾਂ ਇੱਥੇ ਮੋਟਰ 'ਤੇ, ਕੋਈ ਦਿੱਕਤ ਨਹੀਂ ਆਉਣੀ ਆਪਾਂ ਨੂੰ ਲਾਈਟ ਵਾਲੇ ਪੱਖੋਂ।
ਇਹਦਾ ਨਜ਼ਾਰਾ ਚਲੋ ਆ ਤਾਂ ਨਾਰਮਲ ਆ, ਪਰ ਆਪਣੇ ਸਾਰੇ ਸੱਜਣਾ ਨੇ ਮੋਸਟਲੀ ਸਾਰਿਆਂ ਨੇ ਹੀ 4x4 ਗੱਡੀਆਂ ਕਰ ਲਈਆਂ, ਕਿਉਂਕਿ ਸ਼ੌਂਕ ਇਹੋ ਜਿਹੇ ਨੇ, ਆਫ ਰੋਡਿੰਗ ਕਰਦੇ ਰਹਿੰਦੇ। ਅੱਜ ਫੇਰ ਜਾਵਾਂਗੇ, ਪਰ ਬਲੌਗ ਪਾਇਆ ਨਹੀਂ, ਉਹ ਉੱਦਣ ਗਏ ਸੀਗੇ। ਤੇ ਕਰਾਂਗੇ ਸ਼ੂਟ ਅੱਜ ਬਲੌਗ, ਉੱਥੇ ਜਾ ਕੇ ਚੜਾਵਾਂਗੇ ਗੱਡੀਆਂ ਫੇਰ। ਉਹ ਰੋਡ ਲੰਘ ਰਿਹਾ ਆਪਣੇ ਆ ਪਿੰਡ ਦੇ ਕੋਲ 'ਚ ਹੀ, ਰੋਪੜ ਕੋਲੇ ਪਿੰਡ ਆਪਣਾ ਇਹ। ਤੇ ਇੱਥੇ ਰੋਡ ਲੰਘ ਰਿਹਾ ਕਿਹੜਾ ਜਿਹੜਾ ਨਵਾਂ ਹਿਮਾਚਲ ਨੂੰ ਨਿਕਲਦਾ, ਤੇ ਉਹਦੇ ਉੱਤੇ ਮਤਲਬ ਸਾਈਡ ਤੋਂ ਕਾਫੀ ਉੱਚੀ ਆ, 20 ਫੁੱਟ, ਉੱਥੇ ਚਾੜ੍ਹਦੇ ਹੁੰਦੇ ਆ ਗੱਡੀਆਂ। ਦੇਖਦੇ ਆ ਅੱਜ ਕੀ ਬਣਦਾ, ਕਿਹੜਾ ਕਿਹੜਾ ਚਾੜ੍ਹਦਾ ਗੱਡੀ। ਵੈਸੇ ਆਹ ਦੋਨੇ ਤਾਂ ਚਾੜ੍ਹ ਲਈਆਂ ਸੀ, ਆਹ ਵੀ ਚਾੜ੍ਹ ਲਈ ਵੈਸੇ, ਇਹ ਵੀ ਆ ਗਈ ਸੀ ਗੱਡੀ ਉੱਦਣ ਦਿਆਲ ਸਾਹਿਬ ਦੀ। ਲਓ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ।
ਓਏ ਹਰਜਾਪ, ਓ ਹਰਜਾਪ, ਓਏ ਅਗਰ ਟੈਂਪੋ ਇੱਥੇ ਲਿਆਓ।
ਉਹ ਯਾਰ ਇਹ ਨਹੀਂ ਲਾਉਣ ਲੱਗਾ, ਗੱਡੀ ਕਹਿਣੀ ਆ।
ਉਹ ਕਹਿੰਦੇ ਟਰੈਕਟਰ ਸਾਈਡ ਕਰਕੇ ਲਾ ਲਈ ਓਏ।
ਓਏ ਟੈਂਪੂ ਨਹੀਂ ਕਹਿਣਾ, ਇਨਵਰਟਰ ਆ ਉਹ ਆਪਣਾ, ਇਨਵਰਟਰ ਜਨਰੇਟਰ ਆ ਉਹ ਆਪਣਾ ਜਨਰੇਟਰ,
ਉਹਦਾ ਜਨਰੇਟਰ ਇਹਦਾ ਨਿਕਲ ਜਾਣੀ, ਉਹ ਖੜਦਾ ਉੱਥੇ। ਆ ਵੀ ਠੀਕ ਸੀ ਰਸਤਾ ਯਾਰ।
ਉਹਦਾ ਕੱਢ ਦਾਂਗੇ। ਤੂੰ ਹਮਨੇ ਲਾਤਾ ਸੀ ਟੈਂਪੂ ਉੱਥੇ।
ਪਪੂਲਰ ਵੀ ਹੈਗੇ ਉੱਥੇ।
ਜਿੱਧਰ ਉਹ ਮੋਟਰ
ਉਰੇ ਬੈਠਾਂਗੇ ਬਾਬੇ, ਬਣੂ ਮਾਹੌਲ। ਸੱਜਣ ਆ ਰਹੇ ਨੇ ਆਪਣੇ, ਲੁਧਿਆਣੇ ਵਾਲੇ, ਮੋਹਾਲੀ ਵਾਲੇ, ਸਾਰੇ ਸੱਜਣ ਆ ਰਹੇ ਨੇ। ਬਹਿਨੇ ਆ ਫਿਰ ਅੱਜ ਬਣਾਉਣੇ ਆ ਮਾਹੌਲ। ਇੱਧਰ ਯਾਰ ਰੋਪੜ ਏਰੀਏ 'ਚ, ਚਲੋ ਮੇਰਾ ਰੋਪੜ ਏਰੀਆ ਨਹੀਂ ਹੈਗਾ, ਪਰ ਆਹ ਬਹੁਤ ਜੰਮਦਾ ਨਾ ਪੀਲਾ ਪੀਲਾ ਜਿਹਾ, ਸੋਰਾ ਕਹਿ ਦਿੰਦੇ ਇਹਨੂੰ, ਸੋਰਾ ਕਹਿੰਦੇ ਇਹਨੂੰ। ਪਰ ਆਪਣੇ ਉੱਧਰ ਆਪਣਾ ਇੱਧਰ ਨੂੰ ਪੈ ਜਾਂਦਾ ਯਾਰ, ਲੁਧਿਆਣੇ ਜ਼ਿਲ੍ਹੇ ਵੱਲ ਨੂੰ, ਇੱਧਰੋਂ ਪਿੰਡ ਕਹਿ ਲਓ ਵੀ ਮਾਛੀਵਾੜਾ ਸਾਹਿਬ ਏਰੀਆ ਪੈ ਜਾਂਦਾ। ਪਰ ਆਪਣੇ ਆਹ ਚੀਜ਼ ਨਹੀਂ ਜੰਮਦੀ, ਆਪਣੇ ਜਰਬਲ ਜੰਮਦੀ ਆ ਪ੍ਰੋਪਰ ਐਨ ਪੂਰੀ, ਪਰ ਆਹ ਪੀਲਾਪਨ ਨਹੀਂ ਆਪਣੇ ਆਉਂਦਾ ਹੈਗਾ ਬਿਲਕੁਲ ਵੀ।
ਟਾਇਰਾਂ ਨੇ ਰੁਕਣ ਦੇਣੀ ਕਿਤੇ ਇੰਨਾ।
ਬਰਥਡੇ ਵਾਲਾ ਮੁੰਡਾ ਆਪ ਸਮਾਨ ਢੋ ਰਿਹਾ, ਖੜ ਜਾ, ਆਏ ਜਾਣਾ ਨੇੜੇ। ਲਓ ਵੀ ਵਿੱਕੀ ਹੋਣੀ ਲਿਆਏ ਟਰੈਕਟਰ, ਕਾਗਾ ਬੈਠਾ ਮਗਰ, ਚਿਕਨ ਰੱਖਿਆ ਹੋਇਆ ਪ੍ਰੋਪਰ, ਮੰਜਾ ਮੰਜਾ ਕੁਰਸੀਆਂ ਸਿਲੰਡਰ ਸਭ ਕੁਝ ਆ ਗਿਆ ਆਪਣਾ।
ਉਹ ਚਾ
ਲੈ ਆਹ ਦੇ ਆ, ਇਹਨੂੰ ਕਹਿੰਦੇ ਆ ਚੰਨ ਚਾੜਨਾ। ਆਹ ਚੰਦ ਚਾੜਨ ਲੱਗੇ,
ਉਹ ਐ ਕਰ, ਪਿੱਛੇ ਕਰਕੇ ਲਾਇਆ ਨੂੰ ਮੜਾ।
ਲੱਗਿਆ ਚੰਦ ਚਾੜਨ, ਚਾੜਤਾ ਚੰਦ।
ਚੱਲ
ਚਲੋ ਜੀ, ਕਹਿੰਦੇ ਹੁਣ
ਨਾ ਉਹਦਾ ਕੋਈ ਚੱਕਰ ਨਹੀਂ ਹੈਗਾ।
ਇਧਰੋਂ ਕਰਕੇ ਲਾ, ਇਧਰੋਂ।
ਨੀ ਪੈਂਦਾ ਹਨੇਰਾ।
ਦੋ ਚਾਹੀਦੇ ਤੇ ਯਾਰ ਬਹੁਤ।
ਲਾਈਟ ਤਾਂ ਹੈਗੀ ਸਾਰਾ।
ਨਹੀਂ ਨਹੀਂ, ਬਹੁਤ ਬਹੁਤ ਬਹੁਤ।
ਇੱਕ ਹੋਰ ਲਿਆਈਏ
ਵਾਹ ਜੀ ਵਾਹ,
ਹਾਂ ਲਿਆ ਜਾ। ਆਹੋ, ਇੱਥੇ ਇਧਰੋਂ ਆਪ
ਹਵਾ ਹਰਾ ਮੌਸਮ।
ਹਾਂ, ਦੋ ਲੱਗ ਜਾਣਗੇ।
ਵੱਜੀ ਜਾਣਾ ਹਵਾ ਬਾਹਰ ਹੀ ਨਾ ਜਾਵੇ।
ਉਹ ਦੂਆ ਛੋਟਾ ਕਿੱਥੇ ਆ ਫਰਾਟਾ? ਛੋਟਾ ਫਰਾਟਾ
ਬੜਾ ਹੀ ਲਿਆਉਂਗੇ, ਛੋਟੇ ਤੇ ਕਿਆ ਕਰਾਉਣਾ ਸੀ?
ਬੜਾ ਹੀ ਚੱਕ ਲਿਆ ਫਿਰ।
ਜਾਓ ਲਿਆਓ ਇੱਕ, ਨਾਲੇ ਉਹ ਮੱਛਰ ਵਾਲਾ ਜੁਗਾੜ ਵੀ ਕਰ ਲਓ ਮੇਰਾ ਵੀਰ, ਤੁਹਾਨੂੰ ਨਹੀਂ ਪਤਾ ਲੱਗਣਾ, ਮੇਰੇ
ਕਰ ਦਨੇ ਆ।
ਯਾਰ। ਐ
ਲੜੀ ਜਾਣੇ
ਉਹ
ਕਰਦੇ ਕਛੂਆ ਛਾਪ
ਹੈਂ, ਕੀ ਲੜਦਾ ਤੇਰੇ?
ਮੈਂ ਸਪਰੇਅ ਲਿਆਉਣੀ, ਮੈਂ ਸਭ ਦੇ ਵਾਂਗ ਜਾਣੀ ਆ।
ਮੱਛਰ ਵੀਰੇ, ਮੱਛਰ ਲੜੀ ਜਾਣੇ।
ਕਿੱਥੇ ਲੜਦਾ ਮੱਛਰ?
ਹਾਂ, ਬੈਠ
ਜਾਂ ਕੁਰਸੀਆਂ ਵਾਧੂ ਨੇ।
ਪਹਿਲਾਂ ਬੈਠ ਜਾਓ, ਇੱਕ ਜਣਾ ਬੈਠ ਜਾਓ।
ਟੇਬਲ ਇਹਦਾ ਹੀ ਬਣਨਾ।
ਉਹ ਭਾਈ ਇੱਥੇ ਬੈਠ ਲੂੰਗਾ, ਬੈਠੇ ਨੂੰ।
ਚੱਲ ਬਾਈ, ਉਰੇ ਮੱਥਾ ਦੱਸ ਦੋ ਕਿਹੜਾ ਟੇਕਣਾ ਪੈਣਾ, ਦੀਵਾ ਕਿਹੜਾ ਲਾਈਏ।
ਨਹੀਂ ਨਹੀਂ, ਮੱਥਾ ਕੋਈ ਨਹੀਂ ਟੇਕਣਾ। ਮਾਹੌਲ ਸਟਾਰਟ ਕਰੋ, ਪੀਣੇ ਵਾਲਾ ਕੋਈ ਨਹੀਂ, ਸਾਰੇ ਸੂਫੀ ਬੰਦੇ, ਗੱਲਾਂ ਵਾਲੇ।
ਸਾਰੇ ਗੱਲਾਂ ਵਾਲੇ ਹੀ ਨੇ।
ਸਾਰੇ ਗੱਲਾਂ ਵਾਲੇ।
ਮਹਾਰਾਜ ਦੀ ਕਿਰਪਾ ਭਾਈ, ਮਨਜੋਤ ਨੂੰ ਛੱਡ ਕੇ ਕੋਈ ਨਹੀਂ।
ਆਹਾ, ਆ ਕੀ ਕਿਹਾ ਕਿਹਾ ਕਿਹਾ?
ਮੈਂ ਕਿਹਾ ਮਨਜੋਤ ਨੂੰ ਛੱਡ ਕੇ ਕੋਈ ਨਹੀਂ ਪੀਂਦਾ।
ਬਸ ਆ ਸਹੀ ਮਾਰੀ ਆ ਗੱਲ।
ਪੰਜੇ ਨੂੰ ਕਾਹਦੇ ਦੁਖੀ ਕਰਿਆ?
ਆ ਜਾ ਪੈ ਗਿਆ ਕੇ
ਬਾਜਣੇ ਬੰਦੇ ਪਤਾ ਲਗਾ ਆਉਣੇ ਇਹਦੇ ਆਲੇ ਦਾਲੇ ਕੁਰਸੀਆਂ ਲਾ ਲਓ।
ਨਹੀਂ, ਬਲੌਗ 'ਚ ਵਧੀਆ ਆਊਗਾ ਨਾ, ਬਲੌਗ 'ਚ ਕਿਹੜਾ ਪਤਾ ਲੱਗਣਾ ਵੀ ਦੇ ਗਿਆ ਹੋਇਆ ਜੀ।
ਆਮਨੇ ਮੀਂਹ ਕਦ ਪਿਆ ਤੀ?
ਉਹ ਵਿਆਹ ਵਾਲਾ ਮੁੰਡਾ, ਉਹ ਵਿਆਹ ਵਾਲਾ ਮੁੰਡਾ ਆਇਆ ਨਹੀਂ।
ਇਹ ਉਹ ਸਮਿਆਂ ਦੀ ਗੱਲ ਹੈ।
ਉਹਨੇ ਆਪ ਹੀ ਨਹੀਂ ਪਸੰਦ ਆਇਆ।
ਕਿਤੇ ਤਾਂ ਸਾਨੂੰ ਵੀ ਪਤਾ ਕਿੱਥੇ ਗਿਆ ਵਾ, ਆਇਆ ਕਾਹਦੇ ਨਹੀਂ ਹਾਲ ਤੱਕ?
ਸੰਗਤੀ ਨਹੀਂ ਆਇਆ, ਸੰਗਤੀ। ਚਲੋ ਸੈਟਅਪ ਕਰਦੇ ਆ ਹੌਲੀ ਹੌਲੀ, ਬਸ ਬਹਿਨੇ ਆ ਤੇ ਚੱਲੂ ਫਿਰ ਚੱਲ ਮੋੜ।
ਉਹ ਮੇਰੀ ਗੱਲ। ਹਾਏ ਹਾਏ,
ਦੇਖੋ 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 ਦੇ ਆ ਬਾਈ ਸਿਆਪਾ ਤੂੰ ਡੋਰ ਦਾ।
ਨਹੀਂ ਨਹੀਂ, ਪਤਾ ਹੀ ਨਹੀਂ ਲੱਗਿਆ। ਚੱਲ ਚੱਲ ਤਾਂ ਮੋੜ ਲਾ ਤੂੰ ਗੱਡੀ।
ਪਤਾ ਨਹੀਂ ਲੱਗਿਆ, ਪਤਾ ਨਹੀਂ ਲੱਗਿਆ। ਦੇਖਦੇ ਆ।
ਇਹ ਤਾਂ ਪਤਾ ਹੀ ਨਹੀਂ ਲੱਗਿਆ।
ਬੜਾ ਇਹੀ ਤੇਜ਼ ਕਰ ਦਿਓ।
ਬਸ
ਤੂੰ ਗਰਮੀ ਬਹੁਤ ਮੰਨਦਾ ਮਨਜੋਤ, ਕੀ ਚੱਕਰ ਪੈਣ ਡਿਆ?
ਐ ਵੀਰੇ।
ਉਹ ਤਸੀਰ ਗਰਮ ਹੋ ਜਾਂਦੀ ਹੁੰਦੀ ਕਈ ਵਾਰੀ।
ਮਨਜੋਤ ਤੁਸੀਂ ਪਵਾ ਦੀ ਹੋ? ਤੁਸੀਂ ਵੀ ਹਾਂ ਪਵਾ ਚੀ ਹੋ ਤੁਸੀਂ?
ਚੱਲ ਬੈਗ ਜਾਣਾ।
ਹਾਂ ਬਾਈ, ਸਾਡਾ ਇਕੱਠਾ ਹੀ ਹੈ ਸਭ ਤੋਂ।
ਇਕੱਠਾ ਹੀ ਆ।
ਲੈ ਬਲੌਗ ਮੈਨੂੰ
ਲੈ ਤੂੰ ਜੱਸ, ਤੂੰ ਮਾੜਾ ਜਿਹਾ ਬੋਲ ਹੁਣ ਕੀ ਬਣਨਾ।
ਨਾ ਬੋਲੀ ਚੱਲ।
ਮੇਰੇ ਵੱਲ ਨੂੰ ਨਾ ਕਰ ਨਾ ਨਾ ਬੰਦ ਇਹਦਾ, ਇਹ ਤੋਂ ਹੀ ਸਟਾਪ ਹੋ ਜਾਂਦੀ, ਇਹ ਤੋਂ ਹੀ ਚੱਲ ਪੈਂਦੀ ਉੱਪਰ।
ਲੈ ਲਓ ਚ
ਬਾਈ, ਇਹ ਨਾਲੇ ਗਾਲ ਨਹੀਂ ਹੈਗੀ, ਇਹ ਤਾਂ ਇੱਕ ਇਮੋਸ਼ਨ ਆ।
ਸਟਾਪ,
ਪਿਆਰ ਹੀ ਹੁੰਦਾ ਇੱਕ।
ਹਾਂ,
ਇਹਨੂੰ ਬੰਦ ਕਰ ਦੇ ਇੱਕ ਮਿੰਟ।
ਆ ਚੱਲ ਚੱਲ, ਉਹ ਕਹਿੰਦੇ ਮਾਹੌਲ ਬੰਦੇ
ਉੱਪਰ ਉੱਪਰ ਬੰਦ ਕਰ ਪਹਿਲਾਂ, ਦੁਬਾਰਾ ਬਣਾਈ।
ਆ ਚੱਕ। ਓਹ ਉਹ ਵੈਰੀ ਗੁੱਡ।
ਕੱਢ ਵੀ ਦਿੱਤੀ। ਤੂੰ ਨਾ ਬੇਅਦਬੀ ਕਰਦਾ।
ਉਹ ਬੰਦੇ ਬੈਠੇ, ਉਹ ਦੇਖੀ ਮਨਜੋਤ, ਉਹ ਹੌਲੀ
ਯਾਰ ਇਹਦੀ ਕਾਹਦੀ ਬੇਅਦਬੀ
ਮਾਰ ਦੇ, ਮਾਰ ਦੇ।
ਨਾ ਨਾ, ਪਤਾ ਕੀ ਗੱਲ ਹੁੰਦੀ ਆ, ਇਹ ਮੁੜ ਮੁੜ ਯਾਦ ਸਤਾਉਂਦਾ, ਫਿਰ ਉਹ ਚੀਜ਼ ਹੋ ਜਾਂਦੀ ਹੁੰਦੀ ਆ।
ਉਹ ਜਵਾਕ
ਨਾ ਭੇਤ ਆ ਰਾਹ ਦਾ। ਨਾ ਨਾ ਜਵਾਕਾਂ ਦਾ ਇਹ ਪਾ ਇਹ ਯਾਰ ਪਾੜ ਉਦੋਂ ਪਿਆ ਏ ਜਦ
ਆਹ ਦੇਖ ਲਓ ਵੀਰੋ, ਹਾਲ ਦੇਖ ਲਓ।
ਜਦੋਂ ਪਾਣੀ ਆਇਆ।
ਉਰੇ ਕਾਫੀ ਪਾਣੀ ਆ ਗਿਆ ਸੀ।
2 ਸਾਲ ਹੋ ਗਏ, 2 ਸਾਲ ਹੋ ਗਏ।
ਹਾਂ, 2 ਸਾਲ ਪਹਿਲਾਂ। ਮਤਲਬ ਉਧਰ ਜਿਹੜਾ ਰੋਡ ਬਣ ਰਿਹਾ ਵੱਡਾ
ਉਹ ਬੰਦਾ ਲਟਕਣ ਲੱਗਿਆ ਉਹ ਸਾਹਮਣੇ, ਉਹ ਦੇਖੋ ਲਟਕਿਆ। ਅੱਛਾ ਨਹੀਂ,
ਉਹ ਜਵਾਕ ਆ ਉਹ ਤਾਂ
ਜਵਾਕ ਝੁੱਕਦਾ।
ਮੈਨੂੰ ਲੱਗਿਆ ਵੀ
ਮਤਲਬ ਇਹ ਉਦੋਂ ਪਾੜ ਪਿਆ, ਉਰੇ ਕਈ ਕਿੱਲੇ ਖੜ ਗਏ ਕਹਿ ਲਓ। ਇਹ ਉਰੇ ਨੂੰ ਸੂਆ ਲੰਘਦਾ ਸੀ, ਸੂਏ ਵਿੱਚ ਦੀ ਪਾੜ ਪੈ ਲਿਆ।
ਸੂਆ ਸਾਹ ਸਾਰਾ ਕੁਝ ਹੀ ਲੰਘ ਗਿਆ ਵਿੱਚ
ਆ ਨਾਲੇ ਕੱਚੀ ਨਹਿਰ ਆ, ਜਿਹੜੀ ਬੜੀ ਨਹਿਰ ਆ ਕੱਚੀ
ਸਰਹੱਦ ਨਹਿਰ
ਹਨਾ ਸਾਰਾ।
ਬਾਬੇ। ਹਾਂ,
ਆ ਗਈ ਜੀ ਸਾਹਮਣੇ ਰੋਪੜ ਲੁਧਿਆਣਾ ਰੋਡ।
ਇੱਥੇ ਨਾ ਨਦੀ ਆ, ਆਪਾਂ ਨਦੀ ਦੇ ਨਾਲੇ ਆ। ਇਹ ਨਦੀ 'ਚ ਮਤਲਬ ਇੱਕੋ ਉਧਰ ਪਰਲੀ ਸਾਈਡ ਆ, ਆਪਣੇ ਲੈਫਟ ਸਾਈਡ।
ਨਦੀ, ਦੋ ਨਦੀਆਂ ਨੇ ਜਿਹੜੀਆਂ।
ਇਹਨੂੰ ਕਹਿ
ਇਹਨੂੰ ਪੁੱਛ ਕੇ ਗੱਲ ਪੂਰੀ ਹੋਊਗੀ ਕਿ ਵੀਰੇ ਇਹ ਰਾਜ ਕੀਤਾ ਹੈ ਨਾ। ਦੇਖੀ ਮਾੜਾ ਜਿਹਾ ਵੀਰ,
ਟ੍ਰੈਫਿਕ ਹੀ ਬਹੁਤ ਹੈ।
ਤੂੰ ਤੇ ਜਮਾ ਹੀ ਫਰੈਂਕ ਕਰਤਾ ਸੀ ਕੰਮ।
ਬਾਈ, ਇਹ ਤਾਂ ਬਹੁਤ ਭਜਾਉਂਦਾ ਏ ਬਹੁਤ
ਨਹੀਂ ਮੈਂ ਉਹ ਕੁਈਓ ਕਰੀ ਗਏ ਵੀ ਹਾਂ, ਕਿੱਡੇ ਕਿੱਡੇ ਥੰਮ ਬਣਾਏ ਨੇ ਸਾਈਡ ਤੇ, ਕੰਧਾਂ 20-20 ਫੁੱਟ ਉੱਚੀਆਂ ਕੀਤੀਆਂ ਹੋਈਆਂ ਨੇ।
ਇਹ ਉੱਪਰ ਦੀ ਨਹਿਰ ਜਾਂਦੀ ਹੈ ਜੀ।
ਬਾਈ।
ਤੇ ਆ ਜਿਹੜੀ ਆ ਕੰਧ ਦਿਖਾ, ਉਹ ਮੂਹਰੇ ਵਾਲੀ ਦਿਖਾ ਸਾਹਮਣੇ,
ਬਰਾਬਰ ਪਾਣੀ ਗਿਆ ਇਹਦੇ ਫੁੱਲ ਬਰਾਬਰ।
ਹਾਂ,
ਇਹ ਕਾਫੀ ਚੌੜੀ ਆ, ਉਹ 100 150 200 ਫੁੱਟ ਹੋਊ।
ਆਹ ਲਾਲ ਰੰਗ ਦੀ।
ਉਹ ਕੰਧ ਦੇ ਬਾਈ ਜੀ ਉੱਪਰ ਤੱਕ ਪਾਣੀ ਚੱਲਿਆ ਬਸ ਐਨ ਬਰਾਬਰ ਤੱਕ, ਜਿੱਥੇ ਉਹ ਵਾਈਟ ਲਾਈਨ ਆ।
ਨਹੀਂ, ਆਪਾਂ ਇਧਰੋਂ ਵੀ ਨਹਿਰ ਦਿਖਾਈ ਨਾ ਦੂਈ।
ਹਾਂ ਥੱਲੇ, ਹਾਂ ਆ ਨਦੀ ਉੱਪਰ ਜੀ ਲੰਘਦੀ ਆ ਇਹ, ਨਹਿਰ ਦੇ ਉੱਪਰ ਜੀ ਨਦੀ ਲੰਘ, ਨਹਿਰ ਨਹੀਂ ਨਦੀ ਲੰਘਦੀ ਆ ਨਹਿਰ ਦੇ ਉੱਤੇ ਜੀ।
ਵੀ ਆ ਨੀਚੇ, ਹਾਂ ਵੀ ਦੋ ਨਹਿਰਾਂ ਨੇ, ਨਹਿਰ ਉੱਤੇ ਦੀ ਨਹਿਰ ਆ ਗਈ, ਨਹਿਰ ਦੇ ਉੱਤੇ ਨਦੀ,
ਇਹ ਚ ਅੱਜ ਤੋਂ 4 ਸਾਲ ਪਹਿਲਾਂ ਬਾਬੇ ਆਇਆ ਸੀ, 24 ਸਾਲ ਬਾਅਦ ਕਹਿੰਦੇ ਪਾਣੀ, ਤੇ ਹੁਣ ਅੱਜ ਤੋਂ 2 ਸਾਲ ਪਹਿਲਾਂ ਵੀ ਇਹਦੇ ਵਿੱਚ ਪਾਣੀ ਆਇਆ ਸੀ ਪੂਰਾ ਭਰ ਕੇ।
ਜਦੋਂ ਪਾੜ ਪਿਆ। ਹਾਂ,
ਆ ਗਿਆ ਇਹਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ। ਆਰਗੈਨਿਕ ਆ
ਆਰਗੈਨਿਕ ਚੀਜ਼ਾਂ ਵੀ ਖਾਣੀਆਂ ਚਾਹੀਦੀਆਂ ਨੇ।
ਨਾ ਮੇਰਾ ਵੀਰ, ਨਾ ਮੇਰਾ ਵੀਰ।
ਨਹੀਂ, ਮੈਨੂੰ ਐ ਦੱਸ ਦਾ
ਕਿਉਂ ਆਰਗੈਨਿਕ? ਤੂੰ ਆਪ ਦਾ
ਚੱਲ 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 ਚੱਲ
ਅਲਕੋਹਲ ਮਤਲਬ ਸਿੱਧਾ ਜਿਹਾ ਜੇ ਦੇਖੀਏ ਉਹ ਨਹੀਂ ਸੈਮੀ ਦਾ ਤਾਂ ਯਾਰ ਗੰਨੇ,
ਉਹ ਤਾਂ ਸੈਮੀ ਆਰਗੈਨਿਕ ਹੋ ਗਈ ਇਹ ਤਾਂ। ਓਹੋ,
ਬਾਈ ਵੈਸੇ ਕਿਹਾ
ਪਰ ਮੈਂ ਜੋ
ਉਹ ਕੁਦਰਤੀ ਕੁਦਰਤੀ ਚੀਜ਼ਾਂ ਨੇ ਨਾ।
ਪੋਸਟ ਨੂੰ ਨਹੀਂ ਕਿਹਾ ਵਾ,
ਆਪਾਂ ਵੈਬ ਸੀਰੀਜ਼ ਵੀ ਦੇਖਦੇ ਆ ਨਾ ਪੁਰਾਣੀਆਂ, ਜੋ ਸਟੋਰੀਆਂ ਬਣਾਉਂਦੇ ਆ, ਉਹਦੇ ਵਿੱਚ ਕੀ ਆ, ਅਲਕੋਹਲ ਪੀ ਕੇ ਠੀਕ ਆ, ਦਵਾਈ ਤੌਰ ਤੇ ਵੀ ਦਵਾਈਆਂ 'ਚ ਵੀ ਵਰਤੀ ਜਾਂਦੀ ਆ ਅਫੀਮ ਅਲਕੋਹਲ।
ਭੰਗ ਨੂੰ ਨਹੀਂ ਕਿਹਾ ਵਾ ਬਾਈ। ਓਹੋ ਚੱਕਰ ਪਤਾ ਕੀ, ਸਭ ਤੋਂ ਮੇਨ ਗੱਲ ਕੀ ਆ, ਬੰਦੇ ਨੇ ਫੀਮ ਖਾਧੀ ਵੀ ਭੁੱਕੀ ਖਾਧੀ, ਬੰਦੇ ਨੂੰ ਆਪਣੇ ਆਪ ਦਾ ਪਤਾ ਹੈ।
ਮੈਂ ਤੁਹਾਨੂੰ ਦੱਸਦਾ ਅਲਕੋਹਲ ਪਤਾ ਮੈਂ
ਦਾਰੂ ਪੀ ਕੇ ਬੰਦੇ ਨੂੰ ਦੇਖੋ ਨਹੀਂ ਪਤਾ ਰਹਿੰਦਾ, ਉਹ ਤਾਂ ਕਰਕੇ ਬਾਈ ਉਹਨੂੰ ਗਲਤ ਕਿਹਾ ਗਿਆ, ਹੋਰ ਕੁਝ ਨਹੀਂ।
ਉਹ ਤਾਂ ਹੈ, ਉਹ ਆ ਨਹੀਂ ਪਤਾ ਲੱਗਦਾ।
ਇਹਦੇ ਜਾਣਾ ਆਪਾਂ ਹੁਣ।
ਨਾ ਨਾ ਅੱਗੇ ਆ ਬਾਈ,
ਪਰ ਮੇਰੇ ਹਿਸਾਬ ਨਾਲ ਵੀ ਦਾਰੂ ਆ ਜਿਹੜੀ ਦਵਾਈ ਤੌਰ ਤੇ ਵੀ ਕਿਤੇ ਨਾ ਕਿਤੇ ਵਰਤੀ ਗਈ ਆ। ਹੁਣ ਤਾਂ ਚੱਲ ਮੈਡੀਸਨ ਬਹੁਤ ਆ ਗਈ ਤੇ, ਪਰ ਦਾਰੂ, ਹਾਂ
ਆਪਾਂ ਕਿਹੜਾ ਮਾੜੀ ਕਹਿੰਦੇ ਦਾਰੂ ਨੂੰ।
ਉਹ ਗੱਲ ਹੈ ਇੱਕ
ਦਾਰੂ ਪੀਣੀ ਗਲਤ ਆ, ਉਹ ਦਾਰੂ ਗਲਤ ਆ ਯਾਰ ਪੀਣੀ, ਓਬਵੀਅਸਲੀ ਗਲਤ ਆ ਪੀਣੀ, ਮਤਲਬ ਜੇ ਦਵਾਈ ਤੌਰ ਤੇ
ਮੈਂ ਕਿਹੜਾ ਮਾੜੀ ਕਹਿੰਦਾ।
ਆ ਉੱਥੇ ਰੋਕੀਏ ਮਾੜਾ ਜਿਹਾ, ਇੱਕ ਬੀਅਰ ਫੜੀਏ।
ਦੇਖਿਆ ਜਾਵੇ। ਤੇ ਮੇਰੀ ਗੱਲ ਤਾਂ ਸੁਣ ਜੱਸ, ਮੈਂ ਮਨਜੋਤ ਨੇ ਪਾਈ ਨਾ ਮੋਰਨੀ ਪੱਟ ਤੇ,
ਹੂੰ ਅੱਛਾ, ਹਾਂ,
ਇਹਨੇ ਮੋਰਨੀ ਤਾਂ ਪਵਾਈ ਵੀ ਹਾਂ ਵੀ ਚੱਲ ਪੱਟ ਤੇ ਜਿੱਦਾਂ ਸ਼ੌਂਕ ਸੀ ਵੀ
ਸ਼ੌਂਕ ਸੀ
ਹੂੰ
ਮੋਰਨੀ ਪਾਉਣੀ ਆ, ਇਹਨੂੰ ਐ ਸੀ ਵੀ ਇਹ ਸ਼ਾਰਟ ਪਾਉਣੀ ਆ, ਇਹਨੇ ਥੋੜੀ ਜਿਹੀ ਥੱਲੇ ਪਵਾ ਲਈ ਗੋਡੇ ਕੋਲ। ਵੀ ਮੈਂ
ਗੋਟੇ ਤੇ ਨਹੀਂ ਸੀ ਭਾਈ, ਗੱਲ ਸੁਣ ਲਾ ਮੇਰੀ ਬਾਈ, ਮੈਂ ਪਵਾਈ ਸੀ ਇੱਥੇ ਕੇ
ਕਹਿੰਦੇ ਉੱਥੇ ਹੀ ਆ ਫਿਰ
ਥੱਲੇ ਹੋ ਗਈ, ਥੱਲੇ ਹੋ ਗਈ, ਉਹ ਫਿਰ ਥੱਲੇ ਹੋ ਗਈ।
ਉਦੋਂ ਆਉਂਦਾ ਸੀ ਜਿੰਮ, ਜਿੰਮ ਛੱਡੀ ਉਹ ਥੱਲੇ ਦਾ ਗਈ, ਇੰਨੀ ਥੱਲੇ ਵੀ ਨਹੀਂ ਗਈ, ਮੈਂ ਗੋਡੇ ਤੱਕ ਆ ਗਈ।
ਥੱਲੇ ਨਹੀਂ, ਇਹਨੇ ਜਿਵੇਂ ਉਹ ਕਹਿੰਦਾ ਨਹੀਂ ਆਰਨਿਤ ਦਾ ਗਾਣਾ ਸੀ,
ਉਹ ਗੋਡੇ ਤੇ ਹੋਣਾ ਤਾਂ ਕੋਈ ਮੂੰਹ ਨਹੀਂ ਬਣਦਾ ਹੋਣਾ।
ਨਾ ਨਾ ਹੈ ਹੁਣ ਵੀ ਓਕੇ ਲੱਗਦੀ ਆ।
ਆਰਨਿਤ ਦਾ ਗਾਣਾ
ਨਹੀਂ, ਮੇਰੇ ਹਿਸਾਬ ਨਾਲ ਜੇ ਗੋਡਾ ਐਂ ਕਰੇ ਤਾਂ ਪੈਲ ਪਾਊ, ਪੈਲ ਪਾਊਗੀ।
ਉਹ ਖੜ ਜਾ ਜਦ ਆਰਨਿਤ ਦਾ ਗਾਣਾ ਆਇਆ ਸੀ ਜਿਹੜਾ,
ਕੱਢ ਜਾ।
ਇੰਨੀ ਥੱਲੇ ਵੀ ਨਹੀਂ ਗਈ, ਇਹਦੇ ਤਾਂ ਜ਼ਿਆਦਾ ਕਹਿਤੀ।
ਨਹੀਂ ਇਹ ਕਹਿੰਦਾ ਨਾ,
ਨਹੀਂ ਨਹੀਂ, ਫਿਰ ਆ ਦੇ ਪੈਲ, ਮੈਂ ਸਹੀ ਗਿਆ ਵੀ ਜਦੋਂ ਗੋਡਾ ਮੋੜੇਗਾ ਦੇਖੋ ਉਹਨੇ ਪੈਲ ਪਾ ਦੇਣੀ ਆ
ਓਕੇ ਇੱਥੇ ਤੱਕ ਆ ਗਈ ਮਤਲਬ।
ਇਹ ਕਹਿੰਦਾ ਨਾ ਇੱਥੇ ਪੌਪੀ ਫਲਾਵਰ ਪਾਉਣੇ ਆ।
ਉਹਦੇ। ਲੈ ਵੀ
ਪ੍ਰਧਾਨ ਕੇਕ ਦੀ ਯਾਰ।
ਵੀਰਾ ਬਿਜ਼ੀ ਲੱਗਦਾ ਫੋਨ ਤੇ, ਚੱਲ ਕੋਈ ਗੱਲ ਨਹੀਂ,
ਜੀ ਹੋਵੇ ਕੇਕ ਪਸੰਦ ਕਰੋ
ਬਸ ਕੇਕ ਯਾਰ, ਇੱਕ ਚਾਕਲੇਟ ਵਾਲਾ ਲੈ ਲਾ, ਇੱਕ ਦੂਜਾ ਲੈ ਲੈਂਦੇ ਆ।
ਇੱਧਰ ਹੀ ਅੱਗੇ ਅੱਗੇ ਫਿਰ
ਚਾਕਲੇਟ ਵਾਲੇ ਤੇ ਕੀ ਕਰਾਉਣਾ।
ਇੱਕ ਆਹ ਲੈ ਲਾ ਯਾਰ।
ਉਹ ਲੈ ਖਾ ਕੇ ਦੇਖੀ ਬਾਬਾ, ਟਰਫਲ ਕਹਿਣਾ, ਟਰਫਲ ਟੋਟਲੀ ਚਾਕਲੇਟ
ਓਏ ਬਲੂਬੈਰੀ ਲੈ ਲਓ ਇੱਕ, ਦੋਨੇ ਸੇਮ ਨਾ ਲਈਏ।
ਹੈ ਬਾਈ। ਨਾ ਨਾ ਇੱਕ ਬਟਰ ਸਕੌਚ ਲੈ ਲਓ ਯਾਰ।
ਜੰਗਲ ਚ ਮੰਗਲ ਦਿਖਾ, ਉੱਥੇ ਗੱਡੀਆਂ ਗੱਡੀਆਂ ਜੰਗਲ ਚ ਮੰਗਲ, ਉਹਦੇ ਲਾਈਟਾਂ ਚੱਲਦੀਆਂ ਜੰਗਲ ਚ ਮੰਗਲ।
ਲੈ ਆਉਂਗਾ।
ਬਿੱਲੇ ਨੂੰ ਦਿਖਾ ਦੂਗਾ।
ਜੰਗਲ ਚ ਮੰਗਲ
ਪੂਰਾ ਓਕੇ ਆ ਕੰਮ।
ਮੈਂ ਤੇ ਬਿੱਲੇ ਨੂੰ।
ਗਾਹਾਂ ਜਾ ਕੇ
ਬਲੌਗ ਪਤਾ ਨਹੀਂ ਇਹ ਪੈਣਾ।
ਬਲੌਗ ਪਤਾ ਨਹੀਂ ਕੀ ਬਣੂਗਾ, ਜੰਗਲ ਚ ਮੰਗਲ ਦਿਖਾ।
ਇਹਦਾ ਚੱਲ ਰਿਕਾਰਡ ਕਰ ਰਹੇ ਆ, ਪਤਾ ਨਹੀਂ ਪੈਣੀਆਂ ਕਿ ਨਹੀਂ। ਜਿਹੜੀਆਂ ਪੈ ਗਈਆਂ ਪੈ ਗਈਆਂ। ਸੱਜਣ ਆਏ ਹੋਏ ਨੇ ਅੱਜ ਸਾਰੇ, ਅੱਜ ਮਹਿਫਲ ਲੱਗੀ ਹੋਈ ਆ।
ਅੱਜ ਬੜਾ ਸੋਹਣਾ ਲੱਗਿਆ ਯਾਰ ਬੈਂਡ।
ਬਹੁਤ ਘੈਂਟ ਮਹਿਫਲ ਦੀ ਵੀਰੇ।
ਵੀ ਇੰਨਾ ਕੁ ਵਧੀਆ ਪ੍ਰੋਗਰਾਮ।
ਮਿਲਦੇ ਆ ਆਪਾਂ ਇੱਕ ਅੱਧੇ ਦਿਨ ਚ ਫਿਰ ਪੈਨੇ ਆ, ਫਿਰ ਲਾਉਨੇ ਆ ਮਹਿਫਲ।
ਬਹੁਤ ਸੋਹਣਾ। ਉਹ
ਯੈਸ।
ਬੜਾ ਘੈਂਟ ਆ।
ਘੈਂਟ। ਹੁਣ ਲੁਧਿਆਣੇ ਕਿਹੜਾ ਮਾਰਾਂਗੇ ਵੀਰੇ?
ਬਿਲਕੁਲ ਓਕੇ, welcome.
ਹਾਂ, ਲੁਧਿਆਣੇ ਆਵਾਂਗੇ ਜੀ। ਸਤਿ ਸ੍ਰੀ ਅਕਾਲ।
Okay
ਠੀਕ ਆ ਵੀਰੇ।
ਉਹ ਕੋਲੇ ਅੰਕਲ ਨੂੰ ਇੱਕਦਮ ਵਧਾਈ ਦੇ ਦੋ ਪੋਤੇ
okay.
ਆ ਦੇ
ਵਾਲੇ।
ਰੱਬ ਦੇਤੀਆਂ ਪਤਾ ਸਵਾ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ।
ਵਧਾਈਆਂ ਬਹੁਤ ਬਹੁਤ।
ਬੁਲਾਓ ਚ ਨਵੀਆਂ।
ਹਾਂ।
ਪੋਤਾ ਹੋਇਆ ਕੋਲੇ ਅੰਕਲ ਦੇ ਪੋਤਾ ਹੋਇਆ ਤੇ ਉਹਦੇ ਲਈ ਬਹੁਤ ਬਹੁਤ ਵਧਾਈਆਂ।
ਸਵਾ ਵਧਾਈਆਂ ਕਹੋ, ਸਵਾ ਵਧਾਈਆਂ। ਸਵਾ ਵਧਾਈਆਂ, ਸਵਾ
ਸਵਾ ਵਧਾਈਆਂ ਜੀ, ਸਵਾ
ਹਾਂਜੀ ਹਾਂ,
ਵਧਾਈਆਂ।
ਵਧਾਈਆਂ, ਜ਼ਰੂਰ ਪਾਰਟੀ ਕਰਾਂਗੇ,
ਹੁਣ ਅਸੀਂ ਪਾਰਟੀ ਕਰਨੀ ਆ ਪਰਸੋਂ ਨੂੰ, ਹੁਣ
Party hard ਆਪਣੀ,
ਠੋਕ ਠਾ ਕੇ ਕਰਾਂਗੇ।
ਪਾਰਟੀ 'ਚ ਬੈਠਾਂਗੇ ਅਸੀਂ।
ਹਾਂ।
Party very soon, very hard bro.
party Puri hard.
ਹਾਂ, ਚਲੋ ਠੀਕ ਹੈ ਜੱਸ, ਠੀਕ ਹੈ ਸੁੱਖੇ ਵੀਰੇ, ਚੰਗਾ ਜੀ, ਸਤਿ ਸ਼੍ਰੀ ਅਕਾਲ।
Okay bro.
ਕੱਲੀ ਹੋ ਵੀਰੇ?
ਹਾਂ ਯਾਰ।
ਮੈਂ ਲਾਈਟ ਬਾਲੋ ਮਾੜੀ ਜੀ, ਵਲੌਗ ਬਣਾ ਲਈਏ ਮਾੜਾ ਜਿਹਾ। ਹੋਰ ਓਕੇ ਰਿਹਾ ਸਿਸਟਮ?
ਜਮਾ ਓਕੇ, ਕਿਆ ਹੋਇਆ?
ਨਾ ਨਾ, ਸੱਜਣਾ ਨੂੰ ਦਿਖਾਵਾਂਗੇ। ਜੇ ਮਤਲਬ ਜਿਹੜੀ ਘੈਂਟ ਹੋਈ ਆਪਾਂ ਕਿਹੜਾ ਉਹ ਪਾਉਣੀ ਆ ਐਡਿਟ ਸ਼ਾਰਟ ਉਹ ਕਰਕੇ।
ਨਾ ਨਾ, ਪਾ ਦੀ, ਪਾ ਦੀ, ਕੋਈ ਚੱਕਰ ਨਹੀਂ।
ਹਰਮਿੰਦਰ ਨਹੀਂ ਪਾਉਣੀ ਆ, ਮੈਂ ਤਾਂ ਬਣਾ ਰਿਹਾ।
ਜਮਾ ਓਕੇ। ਭੈਣ ਚੋ, ਮੈਨੂੰ ਤਾਂ ਰਾਸਤਾ ਹੀ ਨੀ ਲੱਭਿਆ ਉੱਧਰ। ਮੈਂ ਸਾਲਾ ਜਾਣਾ ਕਿੱਧਰ ਨੂੰ, ਮੈਂ ਤਾਂ ਇੱਧਰ ਨੂੰ ਮੋੜ ਕੇ ਕਢਾ ਲਈ ਜਾਂ ਜਾਊਂਗਾ ਇਹਦੇ ਪਿੱਛੇ ਲਾ ਲੂੰਗਾ।
ਨਹੀਂ, ਪਪੂਲਰ ਚਾਰੇ ਪਾਸੇ ਪਪੂਲਰਾਂ ਦੇ ਗੱਭੇ ਬੈਠੇ ਆ ਬਾਈ, ਮੋਟਰ ਲੱਗੀ ਆ ਪਪੂਲਰਾਂ ਦੇ ਗੱਭੇ ਆਪਣੀ।
ਹਾਂ, ਰਾਸਤਾ ਹੀ ਨਹੀਂ ਪਤਾ ਲੱਗਿਆ ਉੱਧਰ ਨੂੰ ਤਾਂ ਇੱਧਰ ਨੂੰ ਜਾਊਂਗੇ।
ਤੇ ਪਪੂਲਰ ਇੱਥੇ 7-8 ਕਿੱਲਿਆਂ 'ਚ ਪਪੂਲਰ ਆ ਇੱਥੇ, ਪਤਾ ਨਹੀਂ ਲੱਗਦਾ ਕਿੱਧਰ ਨੂੰ। ਅਸੀਂ ਆ ਤਾਂ ਗਏ ਤੇ ਹੁਣ ਨਹੀਂ ਪਤਾ ਲੱਗ ਰਿਹਾ ਕਿੱਧਰ ਨੂੰ ਜਾਣਾ, ਪਰ ਅਸੀਂ ਨਿਕਲ ਜਾਣਾ, ਗੱਡੀਆਂ ਲਾ ਲਈਆਂ ਸਾਰੀਆਂ ਲਾਈਨ 'ਚ। ਓਕੇ ਵੀਰੇ, ਮਿਲਦੇ ਆ ਜੀ।
ਹਾਂ, ਓਕੇ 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 ਜਾਓ।
ਓਕੇ ਵੀਰੇ।